ਕੱਲ੍ਹ ਗੁੜੀਆ ਮੇਰੀ ਦਸ ਕੁ ਵਜੇ ਸਵੇਰੇ ਮਾਡਲ ਟਾਊਨ ਸ਼ਹੀਦਾਂ ਵਾਲੇ ਗੁਰਦੁਆਰੇ ਚੁਪਹਿਰਾ ਖਾਨ ਜੀ ਗਈ ਸੀ। ਉਹਦੇ ਬਾਅਦ ਡੇਢ ਵਜੇ ਅਸੀਂ ਫੋਨ ਕਰਿਆ ਉਹਨੂੰ, ਕਹਿੰਦੀ ਡੈਡੀ ਮੈਂ ਅੱਧੇ ਘੰਟੇ ਤੱਕ ਆ ਰਹੀ ਹਾਂ, ਤੇ ਦੋ ਵਜੇ ਬਾਅਦ ਕੁੜੀ ਦਾ ਫੋਨ ਬੰਦ ਆ ਗਿਆ। ਹਾਂਜੀ, ਕੁੜੀ ਮੈਰਿਡ ਸੀ, ਚੌਦਾਂ ਸਾਲ ਦੀ ਕੁੜੀ ਹੈਗੀ ਆ, ਸੰਦੀਪ ਕੌਰ।
ਬੱਚੇ ਕਿੰਨੇ?
ਇੱਕੋ ਗੁੱਡੀ ਹੈ ਚੌਦਾਂ ਸਾਲ ਦੀ। ਬਸ ਪਤਾ ਨਹੀਂ ਹੁਣ ਹੋਇਆ ਕੀ ਆ। ਆਹ ਸਾਹਮਣੇ ਕੱਲ ਤੋਂ ਕੱਟ ਮਾਰੇ ਹੋਏ ਆ ਪਲੇਟ ਨਾਲ।
ਮੈਟਰ ਹੋਇਆ ਜੀ ਵੀ ਕ- ਇਹ ਹਰ ਇੱਕ ਐਤਵਾਰ ਜਾਣੀ ਕਿ ਆਪਣੇ ਬਾਬਾ ਸ਼ਹੀਦਾਂ ਦੇ ਆਉਂਦੀ ਹੁੰਦੀ ਸੀਗੀ ਪਾਠ ਕਰਨ। ਹਾਂਜੀ, ਨਹੀਂ, ਆਪਣੇ ਮਾਡਲ ਟਾਊਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ। ਇਹ ਇਹ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਗੁਰਦੁਆਰੇ ਚੋਂ ਇਹਨੂੰ ਕੌਣ ਲੈ ਕੇ ਗਿਆ। ਜਦ ਸਕੂਟਰੀ ਇਹਦੀ ਉੱਥੇ ਖੜੀ ਆ, ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉੱਥੋਂ ਇਹਨੂੰ ਕੌਣ ਲੈ ਕੇ ਗਿਆ, ਜਨਾਨੀ ਲੈ ਕੇ ਗਈ ਆ ਜਾਂ ਕੋਈ ਬੰਦਾ ਲੈ ਕੇ ਗਿਆ। ਹਾਂ, ਲੜਕੀ ਦਾ ਮੋਬਾਈਲ ਮਿਲ ਗਿਆ। ਜਿਹੜਾ ਹਥਿਆਰ ਨਾਲ ਉਹਨੇ ਕੱਟੀ ਆ, ਆਹ ਨ- ਅੰਤਰਾਂ ਕੱਟੀਆਂ ਨੇ, ਉਹ ਹਲੇ ਉਹਨਾਂ ਨੇ ਬਰਾਮਦ ਕਰਨਾ ਉਦੋਂ। ਹੁਣ ਪੁਲਿਸ ਨੇ ਇਹ ਸਾਨੂੰ ਕਿਹਾ ਵੀ ਮੋਬਾਈਲ ਵੀ ਕੋਰਟ 'ਚ ਮਿਲੂਗਾ ਜੀ ਤੁਹਾਨੂੰ, ਜੇ ਉਹ ਸਾਰਾ ਕੇਸ ਹੀ ਉਹਦੇ ਤੇ ਬਣਨਾ।